ਦੇ ਮਸਲੇ ਜਿਹੜੇ ਜਿਹੜੇ ਮਹਿਕਮੇ ਦਾ ਏ ਸੈਕਟਰੀ ਆ ਇਹ ਇਕੱਲਾ ਹੀ ਇਹੋ ਜਿਹਾ ਬਾਕੀ ਸਾਰੇ ਉੱਪਰ ਚੱਲਦੇ ਕਿ ਉੱਪਰ ਤੱਕ ਆਵਾਜ਼ ਨਹੀਂ ਪਹੁੰਚ ਜਾਏ ਕਿਸੇ ਤਰੀਕੇ ਬਦਲ ਬਦਲ ਆ ਜਾਵੇ ਹੋਰ ਕਿਤਾ ਜਾ ਮੇਰੇ ਤੋਂ ਆਵਾਜ਼ ਹੋਰ ਕਹਿੰਦੇ ਪਹੁੰਚਾਦੀ ਨਹੀਂ ਉੱਤੇ ਹੂੰ ਮੈਂ ਆਪ ਖੁਦ ਜਾਂਦਾ ਰਿਆਂ ਲੈ ਕੇ ਸਾਡੇ ਚਿੱਠੀਆਂ ਦਿੱਤੀਆਂ ਵਿਧਾਨ ਸਭਾ ਸਭ ਤੋਂ ਵੱਡੀ ਵਿਧਾਨ ਸਭਾ ਹੁੰਦੀ ਆ ਉੱਥੇ ਕੁਐਸਚਨ ਚੁੱਕੇ ਗਏ ਆ ਤੇ ਐਸੀ ਫਿਰ ਕੀ ਘਮਾਉਂਦਾ ਆ ਬਈ ਮੇਰੇ ਨਾਲ ਦਾ ਸਿਆਣਾ ਕੋਈ ਨਹੀਂ ਜਦੋਂ ਇਹ ਜੰਮਿਆ ਨਹੀਂ ਉਦੋਂ ਨਹੀਂ ਰੋਕਾਂ ਰਹੀ ਨਹੀਂ ਕੋਲੇ ਨਵਾਂ ਆਇਆ ਹਿੰਦੁਸਤਾਨ ਦੇਤੋਂ ਬੈਣਾ ਚੱਲ ਨਹੀਂ ਸਕਦਾ ਜਾਂ ਪੰਜਾਬ ਚੱਲਣਾ ਕੋਲੇ ਦੀ ਰਿਟਾਇਰਮੈਂਟ ਹੋਣੀ ਥੋੜੀ ਜਿਹਾ ਉਦੋਂ ਬਾਅਦ ਪੰਜਾਬ ਮਰ ਜਾਊਗਾ ਐਮਐਲਏ ਸਾਹਿਬ ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਹੈਗਾ ਕਿਹਦੇ ਵੱਲੋਂ ਤੁਹਾਨੂੰ ਵੀਡੀਓ ਡਿਲੀਟ ਕਰਨ ਦਾ ਸਰਕਾਰ ਆ ਕੋਈ ਐਮਐਲਏ ਬੋਲਦਾ ਸਰਕਾਰ ਦੇ ਉਲਟ ਸਾਡੇ ਬੋਲਦੇ ਆ ਸਾਡਾ ਜੀ ਕਰਦਾ ਆਪਣੀ ਸਰਕਾਰ ਦੇ ਉਲਟ ਬੋਲਦੇ ਆ ਇਹ ਸਾਡੀ ਸੁਣ ਕੇ ਅਫਸਰ ਕੰਮ ਕਰਨ ਤੇ ਸਾਨੂੰ ਇਹਨਾਂ ਤੋਂ ਗਾਲਾਂ ਖਾਣ ਦੀ ਲੋੜ ਨਹੀਂ ਪਬਲਿਕ ਤੋਂ ਇਹਨੇ ਫਿਰ ਚੰਗੇ ਆ ਸਾਡੇ ਚਾਚੇ ਤਾਏ ਪਰਿਵਾਰ ਆ ਬਿਲਕੁਲ ਪਤਾ ਇਹ ਤੇ ਰੌਲਾ ਪਾਈ ਸਕਦਾ ਕਿ ਜਦੋਂ ਉੱਤੇ ਕੁਝ ਹੋਊਗਾ ਤੇ ਚਾਹੀ ਤਾਂ ਹੀ ਕੰਮ ਕਰਾ ਸਕਦੇ ਹਨਾ ਮੈਂ ਇਹਨਾਂ ਨੂੰ ਕਹਿੰਦਾ ਰਿਹਾ ਵੀ ਬਾਹਰ ਦੇ ਪਹਜਾਓ ਹਲਕਾ ਬਚਾਓ ਅੱਜ ਇਹ ਮੈਨੂੰ ਪੁੱਛਣਗੇ ਸਵਾਲ 2 ਸਾਲਾਂ 1.5 ਸਾਲ ਬਾਅਦ ਵੀ ਤੂੰ ਕੀ ਕਰਤਾ ਸੀ ਤੇ ਮੈਂ ਤਾਂ ਕਹੀ ਸਕਦਾ ਨਾ ਉੱਤੇ ਜਾ ਕੇ ਤੇ ਜੋ ਉੱਤੇ ਕੁਸ ਨੂੰ ਉਹਨਾਂ ਤੇ ਮੈਂ ਕੀ ਕਰ ਸਕਦਾ ਸਰ ਅਫਸਰ ਸਾਹਿਬ ਪਾਰ ਹੋਏਗੀ ਅਫਸਰ ਜੈਨੇ ਕ੍ਰਿਸ਼ਨ ਕੁਮਾਰੀ ਪਾਰੂਆ ਸਾਰਾ ਦੇ ਹੋਰ ਕੋਈ ਅਫਸਰ ਦੀ ਲੋੜ ਨਹੀਂ ਅਮਰ ਸਾਹਿਬ ਹੁੰਡਲ ਦਾ ਸਮਾਹ ਹੱਥੋਂ ਨਿਕਲ ਚੁਕਾ ਅੱਗੋਂ ਵਾਸਤੇ ਦੀ ਕਿਵੇਂ ਦੀ ਯਾਰ ਅਕੋ ਜੇ ਦੇ ਮਕਰੋ ਲੈ ਜੂਗਾ ਇਹ ਸਾਰੀਆਂ ਸਭਾਈਆਂ ਹੋਈਆਂ ਸਾਰੇ ਸੈਕਟਰੀ ਸਾਰੇ ਐਕਸਮ ਸਾਰੇ ਐਸਲਓ ਸਾਰੇ ਕੰਮ ਕਰਨੋਂ ਤਿਆਰ ਆ ਸਰ ਥੋੜੀ ਸੋਚੀ ਕਰਦਾ ਹੀ ਨਹੀਂ ਕਰਦਾ ਵੀ ਇਹਨੇ ਸਭ ਪਾ ਕੇ ਦੇਣਾ ਥੋੜੀ ਸੋਚ ਕੀ ਹੈ ਜੀ ਵੀ ਕਿਵੇਂ ਇਹਦਾ ਮਸਲੇ ਦਾ ਬੰਦੇ ਨੂੰ ਮਕਰੋ ਲਾਇਆ ਜਾਵੇ ਇਹਦਾ ਕੇਟਰ ਬਦਲ ਕੇ ਇਹੋ ਜਿਹਾ ਕੇਟਰ ਤੇ ਸੁਟਾਇਆ ਜਾਵੇ ਜਿੱਥੇ ਮੱਛੀਆਂ ਫੜਦਾ ਵੀਰੇ ਆਪ ਤੇ ਫੇਰੇ ਬੱਸ ਸਕਦਾ ਪੰਜਾਬ ਸਰਕਤ ਗਰਦੀ ਸਫਾਈ ਨੂੰ ਲੈ ਕੇ ਤੁਹਾਡਾ ਕੀ ਗਲਤ ਠੱਟ ਕੱਤਰ ਤੋਂ ਬਾਅਦ ਇਹ ਪਬਲਿਕ ਦੀ ਪੈੜੀ ਆਪਣੀ ਜੇ ਇਹਦੇ ਤੇ ਇਹਨਾਂ ਨੂੰ ਮਨਜ਼ੂਰੀ ਦਿੱਤੀ ਜਾਵੇ ਵੀ ਇਹ ਆਪਣੀਆਂ ਪੈੜੀਆਂ ਉੱਚੀਆਂ ਕਰ ਲੈਣਾ ਕੱਢ ਕੇ ਰਸਤਿਆਂ ਤੇ ਮਿੱਟੀ ਪਾ ਲੈਣਾ ਇਹ ਸਾਰਾ ਪੰਜਾਬ ਆ ਸਕਦਾ ਹਰ ਇੱਕ ਥਾਂ ਜਿੱਥੇ ਵੀ ਦਰਿਆ ਆ ਜਿੱਥੇ ਵੀ ਮਾਰਕੰਡੇ ਆ ਜਿੱਥੀਆਂ ਠਾਂਗਰੀਆਂ ਜਿੱਥੇ ਆ ਥੋੜੀਆਂ ਆ ਜਿੱਥੇ ਇਹ ਜੇ ਇਹਨਾਂ ਨੂੰ ਸਾਫ਼ ਕਰਕੇ ਇਹਨਾਂ ਦੀ ਮਿੱਟੀ ਕੱਢ ਕੇ ਇਹਨਾਂ ਨੂੰ ਸਾਰ ਨੂੰ ਪਰਮਿਸ਼ਨ ਦਿੱਤੀ ਜਾਵੇ ਲੋਕਾਂ ਨੂੰ ਬਿਅ ਆਪਣੀਆਂ ਜ਼ਮੀਨਾਂ ਉੱਚੀਆਂ ਕਰ ਲੋ ਤੇ ਪਾ ਸਕਦਾ ਨਹੀਂ ਤੇ ਪਾਣੀ ਇਤਰਾ ਹੀ ਜਾਊਗਾ ਅਮਰ 2023 ਦੇ ਵਿੱਚ ਭਾਰੀ ਨੁਕਸਾਨ ਇਹਨਾਂ ਹੀ ਲੋਕਾਂ ਨੇ ਕਿਤੋਂ ਜ਼ਿਆਦਾ 7-8 ਤੋਂ ਬੰਦੇ ਮਰੇ ਇੱਥੇ ਹੂੰ ਬੁੱਧਮੁੜ ਦੇ ਦੋ ਬਰੇ ਆ ਕਈਆਂ ਪਿੰਡਾ ਰੁੜ ਕੇ ਮਰ ਗਏ ਆ ਜਿਤਨਾ ਆਪਾਂ ਖੜੇ ਇਤਨਾ ਖੜਾ ਕੋਟੇ ਇਕ ਥਲੇ ਨਾਲ ਕੀ ਇਤਰਾ ਵਿਚੇ ਰੁੜ ਗਏ ਮੁਆਵਜ਼ਾ ਦੇ ਕੇ ਕਿੰਨਾ ਕੁ ਮੁਆਵਜ਼ਾ ਦੇ ਸਕਦੇ ਅਸੀਂ ਜਾਨ ਕਿਸੇ ਦੀ ਜਾਨ ਗਈ ਵਾਪਸ ਲੈ ਸਕਦੇ ਮੁਆਵਜ਼ਾ ਕਿ ਢੰਗ ਭਰ ਸਕਦਾ ਅਸੀਂ ਨਾ ਹੁਣ ਇਹਨਾਂ ਦੇ ਇਰਸ਼ਾਦ ਹੋਣਿਆ ਅੱਜ ਅਸ਼ਕਰਾ ਦੋਪਹੀਆ ਇਹਨਾਂ ਦਾ ਮੁਆਵਜ਼ਾ ਪੂਰਾ ਹੋ ਸਕਦਾ ਮੁਆਵਜ਼ਾ ਬੱਕਰੀ ਦੀ ਜੇਕ ਫੀਲਿੰਗ ਜਦੋਂ ਬੰਦਾ ਫਸਲ ਪਾਲਦਾ ਆ ਉਹਦੀ ਫੀਲਿੰਗ ਉਸ ਬਗਲ ਨਾਲ ਜੁੜ ਜਾਂਦੀ ਆ ਜਦੋਂ ਫੀਲਿੰਗ ਉਹ ਨਹੀਂ ਮਰ ਜਾਂਦੀ ਫਸਲ ਮਰ ਜਾਂਦੀ ਆ ਉਹਨੂੰ ਭਾਵੇਂ ਤੁਸੀਂ 100000 ਰੁਪਏ ਕਿੱਲਾ ਦੇ ਦੋ ਸੀਐਮ ਸਾਹਿਬ ਨਾਲ ਸੀਐਮ ਸਾਹਿਬ ਨਾਲ ਕੋਈ ਮੁਲਾਕਾਤ ਹੋ ਜੇ ਇਹ ਚਾਹੇ 30000 ਦਾ ਝੋਨਾ ਨਿਕਲੇ ਜੱਟ ਦਾ ਜ਼ਿੰਮੇਵਾਰ ਦਾ ਕਿਸੇ ਦਾ ਨਹੀਂ ਉਹ ਉਹਦੇ ਤੇ ਖੁਸ਼ ਆ ਉਹ ਮੁਆਵਜ਼ਾ ਲੈ ਕੇ ਖੁਸ਼ ਨਹੀਂ ਉਹ ਕੰਮ ਕਰਵਾ ਕੇ ਸੀਐਮ ਸਾਹਿਬ ਨਾਲ ਮੁਲਾਕਾਤ ਹੋਈ ਕਿਰਸ਼ਨ ਜੀ ਬਾਰੇ ਉਹਨਾਂ ਨੇ ਸਿੱਧੀ ਇਹ ਤੱਕ ਬਾਰੀ ਬਾਰੇ ਮੈਂ ਕਿਹਾ ਸੀ ਆ ਦੇ ਇਹਦਾ ਕਰਦੇ ਆ ਕੁਝ ਕੀਤਾ ਕੁਝ ਨਹੀਂ ਜੇ ਉਹਦਾ ਕਰ ਦੇਣਗੇ ਚੰਗੇ ਰਹਿਣਗੇ ਜੇ ਨਹੀਂ ਕਰਨਗੇ ਤੇ ਮੇਰਾ ਕਰ ਦੇਣਾ ਜੋ ਕਰਨਾ